ਮਿੱਤਰੋ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਅੱਜ ਦੀ ਵੀਡੀਓ ਫਿਰ ਜੀ ਆਪਣੀ agriculture ਤੇ ਹੋਣ ਵਾਲੀ ਆ। ਤੇ ਕਈ ਵੀਰ ਕਹਿਣਗੇ ਵੀ ਬੋਲਟ ਵਾਲੀਆਂ ਵੀਡੀਓ ਪਾਉਂਦਾ ਪਾਉਂਦਾ ਵੀ ਕਿੱਧਰ ਵੀਡੀਓ ਪਾਉਣ ਲੱਗ ਪਿਆ। ਵੀਰੇ, ਥੋੜੇ ਆਪਾਂ ਨਾ ਜਿੰਨਾ ਚਿਰ ਬੀਜ ਚੱਲਦਾ ਸ਼ਡਿਊਲ, ਝੋਨਾ ਝਾਨਾ ਵੱਢਦੇ ਆ, ਤੇ ਓਨਾ ਚਿਰ ਮੈਂ ਸੋਚਿਆ ਚੱਲ ਬੈਠੇ ਵਿਹਲੇ ਪਰਸਨਲ ਵੀਡੀਓ ਪਾ ਦਈਏ ਵੀ ਆਪਾਂ ਡੇਲੀ ਲਾਈਫ ਦੇ ਵਿੱਚ ਕੀ ਕਰਦੇ ਆ। ਤੇ ਅੱਜ ਆਪਾਂ ਜਿਵੇਂ ਤੁਹਾਨੂੰ ਦੱਸਿਆ ਹੀ, ਮੈਂ ਵਿਖਾਉਣਾ ਪਹਿਲਾਂ ਤੁਹਾਨੂੰ। ਤੇ ਆਪਾਂ ਜੀ ਗੱਠਾਂ ਬਣਵਾਈਆਂ, ਤੁਹਾਨੂੰ ਉੱਦਾਂ ਵੀ ਦੱਸਿਆ ਸੀ ਰੀਪਰ ਮਾਰਿਆ, ਜਿਨ੍ਹਾਂ ਨੇ ਆਪਣਾ ਵੀਡੀਓ ਨਹੀਂ ਦੇਖੀ ਉਹ ਵੇਖ ਸਕਦਾ ਜਾ ਕੇ। ਆਪਾਂ ਉੱਤੇ ਟਰੈਕਟਰ ਨਵਾਂ ਬਾਏ ਕੀਤਾ ਸੀ ਤੇ ਸਿੱਧਾ ਆਉਂਦਿਆਂ ਨੇ ਰੀਪਰ ਮਾਰਿਆ ਸੀਗਾ। ਰੀਪਰ ਆਪਾਂ ਆਪ ਮਾਰਿਆ ਸੀ ਤੇ ਅੱਜ ਗੱਠਾਂ ਵਾਸਤੇ ਬਾਈ ਲਾਈਨਾਂ ਬਣਾਈ ਜਾਂਦਾ। ਇਹ ਲਾਈਨਾਂ ਬਣੀਆਂ ਤੇ ਕੱਲ ਨੂੰ ਗੱਠਾਂ ਵਾਲੀ ਮਸ਼ੀਨ ਆਊਗੀ ਤੇ ਕੱਲ ਨੂੰ ਬਾਈ ਗੱਠਾਂ ਬਣਾਊਗਾ। ਤੇ ਅੱਜ ਇਹ ਲਾਈਨਾਂ ਬਣਾਈ ਜਾਂਦੇ ਸੀਗੇ ਤੇ ਮੈਂ ਕਿਹਾ ਥੋੜੀ ਜਿਹੀ ਆਪਾਂ ਸਾਂਝੀ ਕਰ ਦਈਏ ਵੀਡੀਓ ਵੀ ਡੇਲੀ ਰੂਟੀਨ ਦੇ ਵਿੱਚ ਇਹ ਵੀ ਪਤਾ ਲੱਗਣਾ ਚਾਹੀਦਾ ਨਾ ਵੀ ਕੀ ਕੀਤਾ ਆਪਾਂ ਪਰਾਲੀ ਦਾ। ਆਪਾਂ ਪਰਾਲੀ ਦੀਆਂ ਜੀ ਗੱਠਾਂ ਬਣਾ ਰਹੇ ਹਾਂ, ਕਿਉਂਕਿ ਆਪਾਂ 2 ਸਾਲ ਬਾਅਦ ਖੇਤੀ ਕੀਤੀ। ਪਹਿਲਾਂ ਤਾਂ ਆਪਾਂ ਜਾਣੀ ਕਹਿ ਦਈਏ ਮੋਟੀਆਂ ਮੋਟੀਆਂ ਲਾਈਨਾਂ ਸਾੜ ਕੇ ਸੁਪਰ ਸੀਡਰ ਨਾਲ ਬੀਜ ਦਿੰਦੇ ਹੁੰਦੇ ਸੀਗੇ। ਤੇ ਐਰਕੀ ਆਪਾਂ ਆਰ ਕੇ ਖੇਤੀ ਕੀਤੀ ਆ ਤੇ ਐਰਕੀ ਆਪਾਂ ਹੁਣ ਗੱਠਾਂ ਹੀ ਬਣਾਉਣ ਲੱਗੇ ਆ। ਗੱਠਾਂ ਬਣੀ ਜਾਂਦੀਆਂ ਵਾ ਤੇ ਮਗਰ ਰਹਿੰਦਾ ਕੁਛ ਵੀ ਨਹੀਂਗਾ। ਜਾਣੀ ਰੀਪਰ ਆਪਾਂ ਆਪ ਮਾਰਿਆ ਤਸੱਲੀ ਨਾਲ ਤੇ ਖਤਮ ਹੋਈ ਜਾਂਦਾ ਕੰਮ। ਇਹ ਬਾਈ ਮਈਆਂ ਵਾਲੇ ਦੇ ਆ ਤੇ ਜਿਹੜਾ ਬਾਈ ਡਰਾਈਵਰ ਆ ਇਹ ਹੈਗਾ ਫਾਜ਼ਿਲਕਾ ਏਰੀਏ ਦਾ। ਗੱਠਾਂ ਬਣਾਉਣ ਲਈ ਪਹਿਲਾਂ ਇਦਾਂ ਲਾਈਨਾਂ ਬਣਾਉਣੀਆਂ ਪੈਂਦੀਆਂ ਤੇ ਲਾਈਨਾਂ ਆਹ ਪੱਖੇ ਨਾਲ ਬਣਦੀਆਂ ਵਾ। ਜਿਹਨੇ ਪੱਖਾ ਜਿਹਾ ਬਣਾਇਆ ਨਾ, ਕਿਆ ਕਾਰਾਗਰੀ ਕੀਤੀ, ਜਾਣੀ ਮਿਸਤਰੀ ਪਰੇ ਤੋਂ ਪਰੇ ਪਏ ਆ, ਕਿਆ ਸਕੀਮ ਲਾਈ ਆ। ਤੇ ਜਾਣੀ ਕੰਮ ਸੌਖਾ ਹੋਈ ਜਾਂਦਾ, ਗਾਂਹ ਦੀ ਤਕਨੀਕ ਵਧੀ ਜਾਂਦੀ ਆ। ਇਹਦੇ ਨਾਲ ਜਿਵੇਂ ਪਰਾਲੀ ਪਹਿਲਾਂ ਰੀਪਰ ਮਾਰਿਆ ਤੇ ਇਹਦੇ ਨਾਲ ਬਾਅਦ ਦੇ ਵਿੱਚ ਐ ਲਾਈਨਾਂ ਬਣੀ ਜਾਂਦੀਆਂ, ਆਹ ਚੀਜ਼ ਬਣੀ ਜਾਂਦੀ ਆ। ਤੇ ਇਹ ਤੋਂ ਮੁੜ ਕੇ ਬਾਅਦ ਗਾਂਹ ਗੱਠਾਂ ਬਣ ਜਾਣੀਆਂ ਮਸ਼ੀਨ ਤੋਂ। ਉਹ ਵੀ ਗੱਠਾਂ ਬਣਾਉਣ ਵਾਲੀ ਮਸ਼ੀਨ ਵੀ ਆ ਹੀ ਗਈ ਆ। ਪਹਿਲਾਂ ਮਾਰਿਆ ਬਾਈ ਨੇ ਆਪਾਂ ਮਾਰਿਆ ਰੀਪਰ ਤੇ ਬਾਅਦ ਦੇ ਵਿੱਚ ਉਹ ਪਾਲਾਂ ਬਣਾ ਗਿਆ ਤੇ ਆਹ ਹੁਣ ਗੱਠਾਂ ਵਾਲੀ ਮਸ਼ੀਨ ਆਈ ਅੱਜ। ਤੇ ਗੱਠ ਤੁਹਾਨੂੰ ਵਿਖਾਉਣੇ ਕਿਵੇਂ ਬੰਨ੍ਹਦੀ ਆ। ਗੱਠ ਵੱਜਦੀ ਪਈ ਆ, ਗੱਠ ਵਾਹ ਭਾਰੀ ਆ, ਵਾਹ ਭਾਰੀ ਆ। ਤੇ ਆਹ ਪਾਲਾਂ ਪਾਲਾਂ ਤੋਂ ਚੱਕੀ ਜਾਣਾ ਇਹਨੇ, ਲਾਈਨ ਬਣਾਈ ਜਾਣੀ ਆ। ਤੁਹਾਨੂੰ ਗੱਠ ਬੰਨ੍ਹਦੀ ਵਿਖਾਉਣੇ ਕਿਵੇਂ ਬੰਨ੍ਹਦੀ ਆ। ਵਿੱਚ ਹੀ ਤਾਰ ਰੱਸੀ ਸਾਈਡ ਟੋਲ ਲੱਗੇ ਆ, ਉਹ ਤੋਂ ਰੱਸੀ ਆਈ ਜਾਂਦੀ ਆ ਤੇ ਗੱਠ ਵੱਜ ਜਾਂਦੀ, ਚੱਕ ਕੇ ਪਿੱਛੇ ਮਾਰਦੀ ਆ। ਇਹਦੇ ਵਿੱਚ ਆ ਰੱਸੀਆਂ। ਇੱਥੋਂ ਐ ਬਣ ਬਣ ਕੇ ਗੱਠਾਂ ਚੋਂ ਬਾਹਰ ਆਈ ਜਾਂਦੀ ਆ।
ਆਹ ਵੀ ਆਹ ਗੱਠ ਵੀ ਖੁੱਲ ਗਈ, ਆਹ ਵੀ ਨਹੀਂ ਵੱਜੀ ਗਈ। ਆਹ ਰੱਸੀ ਹੁੰਦੀ ਜਿਹਦੇ ਨਾਲ ਗੱਠ ਵੱਜਦੀ ਆ। ਆਹ ਰੱਸੀ ਐਂ ਗੋਲ ਹੋਈ ਜਾਂਦੀ ਰੱਸੀ। ਗੰਢ ਆਹ ਗੰਢ ਵੀ ਆਪੇ ਦਿੰਦੀ ਆ, ਕਿੱਡੀ ਬਰੀਕ ਗੰਢ ਦਿੱਤੀ ਜਾਵੇ, ਇੰਨੀ ਬਰੀਕ ਗੰਢ ਆਉਂਦੀ ਆ। ਬਾਈ ਨੂੰ ਪੁੱਛਿਆ ਵੀ ਆ ਗੱਠਾਂ ਖੁੱਲਦੀਆਂ ਕਾਹਤੋਂ ਆ? ਬਾਈ ਕਹਿੰਦਾ ਧਾਗਾ ਕਈ ਵਾਰੀ ਕਮਜ਼ੋਰ ਹੋ ਜਾਂਦਾ ਜਾਂ ਮਿੱਟੀ ਆ ਜਾਂਦੀ ਵਿੱਚ ਉਹ ਗਰਾਰੀ ਜੀ ਤੇ ਨਾ, ਤਾਂ ਕਰਕੇ ਫਿਰ ਗੰਢ ਨਹੀਂ ਕਈ ਵਾਰੀ ਵੱਜਦੀ, ਤਾਂ ਕਰਕੇ ਖੁੱਲ ਜਾਂਦਾ। ਮੈਂ ਚੀਜ਼ ਦਿਖਾਉਣਾ ਤੁਹਾਨੂੰ, ਇਹ ਗੰਢ ਦਿੱਤੀ ਨਾ ਜਮਾਂ ਬਰੋਬਰ ਦਿੰਦੀ ਆ ਦੋਵੇਂ ਬੰਨਿਓ। ਇਹ ਤੇ ਵਿਖਾਉਣਾ ਆਵੇ, ਜੇ ਆ ਇੱਥੇ ਇਹਦੀ ਗੰਢ ਆ ਗਈ, ਇੱਧਰ ਹੀ ਨਾਲ ਸਾਹਮਣੇ ਇਹਦੀ ਗੰਢ, ਦੋਵੇਂ ਬਰੋਬਰ ਗੰਢਾਂ ਹੁੰਦੀਆਂ ਵਾ। ਕਿਆ ਕਲਾਕਾਰੀ ਕੀਤੀ ਯਾਰ ਬੰਦੇ ਨੇ ਜਿਹੜੇ ਨੇ ਕੀਤੀ ਮਸ਼ੀਨ ਬਣਾਈ ਆ। ਮਿੱਤਰੋ ਅੱਜ ਹੀ ਗੱਠਾਂ ਵੱਜੀਆਂ ਤੇ ਅੱਜ ਹੀ ਬਾਈ ਨੂੰ ਚੱਕ ਕੇ ਲੈ ਚੱਲੇ ਆ। ਕੰਮ ਸੈੱਟ ਆ ਗਿਆ, ਜਮਾਂ ਲੋਟ ਆ ਗਿਆ। ਇੱਕ ਦੋ ਗੱਠਾਂ ਆਪਾਂ ਰੱਖੀਆਂ, ਉਹ ਸਾਈਡ ਤੇ ਬਹਿਣ ਨੂੰ ਰੱਖਾਂਗੇ। ਤਾਂ ਤੁਹਾਨੂੰ ਅਰਜਨ ਦਾ ਜ਼ੋਰ ਵਿਖਾਉਣੇ ਆ। ਟਰਾਲਾ ਚੈੱਕ ਕਰੋ ਗੱਡਾ ਕਰਾਂ ਦੀ, ਜ਼ੋਰ ਚੈੱਕ ਕਰਾਉਣਾ ਤੁਸੀਂ, ਮਾੜਾ ਜ਼ੋਰ ਚੈੱਕ ਕਰਾਇਓ ਟਰਾਲੇ ਦਾ। ਹੁਣ ਅਰਜਨ ਕਿਵੇਂ ਚੜ੍ਹਦਾ। ਮੈਂ ਪਾਲਕ ਵੱਢਦਾ ਵੱਢਦਾ ਆਇਆ ਸਪੈਸ਼ਲ ਵੀਡੀਓ ਵਿਖਾਉਣ ਲਈ। ਹਾਂ, ਅਰਜਨ ਦਾ ਜ਼ੋਰ ਵਿਖਾਉਣਾ ਤੁਹਾਨੂੰ। ਆ ਜਾਂਦਾ ਕਿਉਂ ਕਿਉਂ ਇਹਨੂੰ ਡਰਾਈਵਰੀ ਦੇ ਜਿਉਣ ਕਹਿੰਦੇ ਟਰੈਕਟਰ 'ਚ, ਕਹਿੰਦੇ ਅਰਜਨ ਵੈਲੀ ਨੂੰ। ਕੋਈ ਨਹੀਂ, ਕੋਈ ਨਹੀਂ ਭਾਈ, ਇੱਥੇ ਰੱਖ। ਇਹ 30 48 ਆ, 45 ਹਾਰਸ ਪਾਵਰ ਆ। ਟਰਾਲੇ ਵੀ ਰੇਲ ਗੱਡੀ ਜਿੰਨੇ ਲੰਮੇ ਆ ਤੇ ਉੱਤੋਂ ਪਰਾਲੀ ਹੋਏ ਗਿੱਲੀ, ਏਡੀ ਸੁੱਕੀ ਨਹੀਂ। ਚਲੋ ਜੀ, ਗੱਠਾਂ ਦਾ ਨਿਬੜ ਗਿਆ ਕੰਮ। ਜਿਹੜੀਆਂ ਵਿੱਚ ਪਈਆਂ ਇਹ ਆਪਾਂ ਕੁਛ ਬਾਹਰ ਮਾਰਨੀਆਂ ਚੱਕ ਕੇ ਤੇ ਬਾਅਦ ਚ ਆਵਾਂਗੇ ਪੈਲੀ। ਪੈਲੀ ਸਕੀਰਾਂ ਸੁਬਾਹ ਵਾਵਾਂਗੇ। ਆਪਣਾ ਨਿਬੜ ਗਿਆ ਕੰਮ ਹੁਣ। ਮਿੱਤਰੋ ਤੇ ਸੁਬਾਹ ਦਾ ਟਾਈਮ ਆ 6:30 ਦਾ ਤੇ ਆਪਾਂ ਅੱਜ ਮੰਡੀ ਦਾ ਗਏ ਸੀਗੇ ਪਾਲਕ ਦੀਆਂ 8 9 ਦਰਜਨਾਂ ਲੈ ਕੇ ਤੇ ਆਪਣੀ ਅੱਧੇ ਘੰਟੇ 'ਚ ਪਾਲਕ ਵਿਕ ਗਈ ਕਿਉਂਕਿ ਦੀਵਾਲੀ ਦਾ ਟਾਈਮ ਕਰਕੇ। ਤੇ ਲੈ ਆ ਟਰੈਕਟਰ ਜੀ ਖੇਤ, ਗੱਠਾਂ ਕੱਲ੍ਹ ਚੱਕ ਕੇ ਗਈਆਂ ਜੀ, ਤੁਹਾਨੂੰ ਦਿਖਾਈਆਂ ਹੀ ਆ। ਤੇ ਆਹ ਹੁਣ ਆਪਾਂ ਰੌਣੀ ਕਰਨਾ ਕਰਕੇ ਨਾ ਥਾਂ ਤੇ ਸਾਜਰੇ ਟਰੈਕਟਰ ਲੈ ਕੇ ਆ ਗਏ, ਲਾਈਟ ਆ ਜਾਂਦੀ 7 ਵਜੇ। ਤੇ ਹੁਣ ਆਪਾਂ ਮਾਰ ਕੇ ਹਲ, ਨਾਲੇ ਅੱਜ ਹਲਾਂ ਤੇ ਜੋਹ ਲੈਂਦੇ ਆ। ਪਹਿਲਾਂ ਰੀਪਰ ਤੇ ਜੋਹਿਆ ਜੋ ਢੱਟੇ ਨੂੰ ਇਹਨੂੰ, ਤੇ ਹੁਣ ਹਲ ਮਾਰ ਕੇ ਆਪਾਂ ਤੇ ਆਹ ਪਹਿਲਾਂ ਪਰਲੇ ਕਿਆਰੇ ਨੂੰ ਹਲ ਮਾਰ ਕੇ ਆਪਾਂ ਇੱਧਰ ਪਾਣੀ ਛੱਡ ਦਿੰਨੇ ਆ। ਲਾਈਟ ਆਉਂਦੀ ਆ 7 ਤੇ 3:30 ਚੱਲਦੀ ਆ। ਆਪਣਾ ਰੌਣੀ ਹੋ ਜੂ ਥਾਂ ਤੇ ਕਣਕ ਆਪਾਂ ਬੀਜਣੀ ਆ ਜੀ ਅਗਲੇ ਮਹੀਨੇ 10 ਤੋਂ ਬਾਅਦ ਹੀ ਬੀਜਣੀ ਆ। ਆਪਣੇ ਕੋਲ ਸਮਾਂ ਬਹੁਤ ਪਿਆ ਕਣਕ ਬੀਜਣ ਨੂੰ, ਰੌਣੀ ਰੂਣੀ ਕਰ ਲੈਂਦੇ, ਨਾਲੇ ਉਦੋਂ ਜਿਹੜੀ ਆ ਮਾੜੀ ਮੋਟੀ ਪਰਾਲੀ ਇਹ ਗਲ ਜੂਗੀ। ਤੇ ਹੁਣ ਵਾਹੁਣੇ ਆ ਜੀ ਆਪਾਂ ਪੈਲੀ ਤੇ ਫੇਰ ਤੁਹਾਨੂੰ ਦਿਖਾਉਣੇ ਆ ਕੀ ਹਿਸਾਬ ਕਿਤਾਬ ਆ।
ਲਓ ਮਿੱਤਰੋ, ਪੈਲੀ ਗਈ ਆਪਣੀ ਇੱਧਰੋਂ ਸਾਰੀ ਵਾਗ ਤੇ ਟਰੈਕਟਰ ਲਾਤਾ ਆਪਾਂ ਉਹ ਸਾਈਡ ਤੇ ਵਾਹ ਕੇ ਪੈਲੀ। ਮੋਟਰ ਹੀ ਆਪਾਂ ਨਾਲ ਲੱਗ ਵੀ ਚਲਾ ਤੀ ਸੀ ਪਹਿਲਾਂ। ਇੱਧਰਲਾ ਕਿਆਰਾ ਵਾਹ ਗਿਆ ਇੱਕ ਤੇ ਇਹ ਵੀ ਅੱਧਾ ਹੋ ਗਿਆ ਕਿਆਰਾ। ਵੱਟਾਂ ਨਹੀਂ ਆਪਾਂ ਵਾਹੀਆਂ, ਵੱਟਾਂ ਉਵੇਂ ਰਹਿਣ ਤੀਆਂ ਤੇ ਉਹ ਕਿਆਰਾ ਵੀ ਅੱਧਾ ਹੋ ਗਿਆ। ਤੇ ਇਹ ਹੋ ਗਿਆ ਆਪਣਾ ਡਨ ਕੰਮ। ਦੋ ਕੁ ਦਿਨਾਂ ਚ ਰੌਣੀ ਹੋ ਜੂਗੀ ਸਾਰੀ ਤੇ ਮੁੜ ਕੇ ਜਦੋਂ ਵੱਤ ਆ ਗਈ ਵਾਹ ਕੇ ਤਵੀਆਂ ਨਾਲ ਚੰਗੀ ਤਰ੍ਹਾਂ ਤੇ ਕਣਕ ਤੇ ਸਰੋਂ ਜਿਹੜਾ ਆਪਾਂ ਬੀਜਣਾ ਬੀਜ ਦਿਆਂਗੇ। ਇੱਕ ਗੱਲ ਮੰਨਣੀ ਪਊ, ਜਿਹੜੀ ਮਰਜ਼ੀ ਕੰਟਰੀ ਜਾ ਵੜੀਏ, ਜਿਹੜੀ ਮਰਜ਼ੀ ਸਟੇਟ ਦੇ ਵਿੱਚ ਜਾ ਵੜੀਏ, ਪੰਜਾਬ ਦੇ ਵਿੱਚ ਰਹਿ ਕੇ ਨਾ ਜਦੋਂ ਸਿਆਲਾਂ ਦੇ ਦਿਨ ਹੁੰਦੇ ਆ ਤੇ ਮੋਟਰ ਚੱਲਦੀ ਹੁੰਦੀ ਆ ਤੇ ਉੱਤੋਂ ਮਿੱਠੀ ਮਿੱਠੀ ਧੁੱਪ ਨਿਕਲਦੀ ਹੁੰਦੀ ਤੇ ਐਂ ਪਾਣੀ ਲੱਗਦਾ ਹੁੰਦਾ ਕਿਆਰਿਆਂ ਨੂੰ ਤੇ ਆਸੇ ਪਾਸੇ ਮਾੜੀ ਮਾੜੀ ਧੁੰਦ ਤੇ ਮਿੱਠੀ ਮਿੱਠੀ ਠੰਡੀ ਹਵਾ ਵਗਦੀ, ਕਿਆ ਫੀਲਿੰਗ ਆ ਯਾਰ। ਸਾਰਾ ਜਹਾਨ ਇੱਕ ਬੰਨੇ ਤੇ ਆਹ ਫੀਲਿੰਗ ਇੱਕ ਬੰਨੇ ਹੋ ਜਾਂਦੀਆਂ ਉਦੋਂ। ਇਹ ਵੱਖਰਾ ਹੀ ਨਜ਼ਾਰਾ ਫੀਲ ਕਰਨ ਦਾ, ਮਹਿਸੂਸ ਕਰਨ ਦਾ। ਤੇ ਜਿਹਨੇ ਜਿਹਨੇ ਬਤੀਤ ਕੀਤੇ ਇਹ ਦਿਨ, ਉਹ ਉਹਨਾਂ ਨੂੰ ਪਤਾ ਹੀ ਇਹ ਚੀਜ਼ ਕੀ ਹੁੰਦੀ। ਹਾਂਜੀ ਮਿੱਤਰੋ, ਆਪਾਂ ਦੇ ਦਿੱਤੀ ਤੁਹਾਨੂੰ ਜਾਣਕਾਰੀ ਵੀ ਗੱਠਾਂ ਬੰਨ੍ਹਤੀਆਂ, ਗੱਠਾਂ ਕਿਵੇਂ ਬੰਨ੍ਹਦੀ ਮਸ਼ੀਨ, ਪੈਲੀ ਵਾਹ ਵੀ ਦਿੱਤੀ ਤੇ ਰੌਣੀ ਨੂੰ ਵੀ ਛੱਡਤਾ। ਆਪਾਂ 2 ਦਿਨਾਂ ਵਿੱਚ ਦੀ ਕੰਮ ਡਨ ਕਰਤਾ ਸਾਰਾ, ਕਿਉਂਕਿ ਆਪਾਂ ਕਰਨਾ ਸੀ ਵਾਂ ਰੌਣੀ, ਮੁੜ ਕੇ ਲੇਟ ਹੋ ਜਾਂਦਾ ਤੇ ਮੁੜ ਕੇ ਛੇਤੀ ਵੱਤ ਨਹੀਂ ਆਉਣਾ ਸੀ ਤੇ ਆਪਾਂ ਛੇਤੀ ਛੇਤੀ ਫਿਰ ਗੱਠਾਂ ਚਕਾ ਕੇ ਤੇ ਵਾਹ ਕੇ ਕੰਮ ਨਿਬੇੜ ਹੀ ਦਿੱਤਾ। ਤੇ ਬਾਕੀ ਕਿਸਮਤ ਸਾਥ ਦੇਈ ਗਈ, ਗੱਠਾਂ ਛੇਤੀ ਬੱਝ ਗਈਆਂ ਇੱਕ ਦਿਨ 'ਚ ਹੀ ਤੇ ਇੱਕ ਦਿਨ 'ਚ ਹੀ ਚੱਕ ਕੇ ਲੈ ਗਏ। ਚੱਲ ਜੋ ਹੋਇਆ ਵਧੀਆ ਹੋਇਆ। ਤੇ ਇਹ ਸੀ ਆਪਣੀ ਅੱਜ ਦੀ ਨਿੱਕੀ ਜਿਹੀ ਵੀਡੀਓ, ਪਰਸਨਲ ਵਲੌਗ ਸੀ ਆਪਣਾ ਇਹ ਇੱਕ ਹਿਸਾਬ ਦਾ। ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ। ਜੇ ਵਧੀਆ ਲੱਗੀ ਮੇਰੇ ਬਾਈ ਤੇ ਵੀਡੀਓ ਸ਼ੇਅਰ ਕਰਿਆ ਜੋ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ ਆ। ਆਪਣੀ ਚੱਲਦੀ ਪਈ ਪਰਸਨਲ ਲਾਈਫ ਦੇ ਵਿੱਚ ਆਪਾਂ ਡੇਲੀ ਰੂਟੀਨ ਦੇ ਵਿੱਚ ਕੀ ਕਰਦੇ ਆ। ਵੈਸੇ ਤਾਂ ਆਪਾਂ ਨੇ ਬੋਲਟਾਂ ਬੂਲਟਾਂ ਵਾਲੀਆਂ ਵੀਡੀਓ ਪਾਉਂਦੇ ਹੀ ਰਹਿੰਦੇ ਆ ਤੇ ਜਲਦੀ ਬੋਲਟ ਵਾਲੀ ਵੀਡੀਓ ਆਊਗੀ ਤੇ ਓਨਾ ਚਿਰ ਆਪਾਂ ਨੂੰ ਇੰਨਾ ਕੁ ਵੀਡੀਓ ਵੇਖਦੇ ਰਿਹਾ ਜੋ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। Okay, bye, tata, see you.